ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬੇਨਤੀ ਆ ਵੀਡੀਓ ਨੂੰ ਲਾਸਟ ਤੱਕ, ਵੀਡੀਓ ਦਾ ਜੋ ਸਾਡਾ ਕਲਿੱਪ ਲਾਸਟ ਤੱਕ ਸੁਣਿਓ ਕਿ ਜੋ ਪਾਸਟਰ ਅੰਕਰ ਨਰੂਲਾ ਜੀ ਨੇ ਜੋ ਆਪਣਾ ਵਿਚਾਰ ਲੋਕਾਂ ਤੱਕ, ਸੰਗਤਾਂ ਤੱਕ ਰੱਖਿਆ, ਉਸ ਗੱਲ ਨੂੰ ਕੁਝ ਕੁ ਆਪਾਂ ਵਿਚਾਰ ਕਰਾਂਗੇ ਉਸ ਗੱਲ ਦੇ ਉੱਪਰ ਕਿ ਉਹਨਾਂ ਦਾ ਵਿਚਾਰ ਕਿੰਨਾ ਕੁ ਸਹੀ ਆ ਤੇ ਕਿੰਨਾ ਕੁ ਗਲਤ ਆ। ਜਲੰਧਰ ਦੇ ਵਿੱਚ ਪਿਛਲੇ ਦਿਨੀ ਇੱਕ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ ਸੀ ਤੇ ਬਲਾਤਕਾਰ ਕੀਤਾ ਗਿਆ ਸੀ ਇੱਕ ਸਿੱਖ ਬੰਦੇ ਦੇ ਬਾਣੇ ਦੇ ਵਿੱਚ, ਜਿਹੜਾ ਜਿਹਨੇ ਸ਼੍ਰੀ ਸਾਹਿਬ ਵੀ ਪਾਇਆ, ਪੰਜ ਕਕਾਰ ਵੀ ਧਾਰਨ ਕੀਤੇ ਤੇ ਉਮਰ ਵੀ ਉਹਦੀ ਵਡੇਰੀ ਸੀਗੀ। ਤੇ ਜਿਹੜੀ ਤੇਰਾਂ ਸਾਲ ਦੀ ਬੱਚੀ ਦੇ ਨਾਲ ਪਿਛਲੇ ਦਿਨੀ ਬਲਾਤਕਾਰ ਹੋਇਆ ਸੀ, ਉਹ ਬੱਚੀ ਕਹਿ ਲਓ ਦਾਦੇ ਦੀ ਉਮਰ ਦਾ ਹੈਗਾ ਉਹ ਬੰਦਾ ਜਿਹਨੇ ਇਹ ਬਲਾਤਕਾਰ ਕੀਤਾ। ਹੁਣ ਉਸੇ ਦੇ ਰਿਲੇਟਡ ਸਤਿਕਾਰਯੋਗ ਪਾਸਟਰ ਜੀ ਅੰਕਰ ਨਰੂਲਾ ਜੀ, ਉਹਨਾਂ ਨੇ ਬਿਆਨ ਦਿੱਤਾ ਵਾ। ਉਹ ਆਂਦੇ ਕਿ ਜਿਹੜੇ ਬੰਦੇ ਨੇ ਉਹ ਧੀ ਦਾ, ਬੱਚੀ ਦਾ ਗਲਾ ਘੋਟ ਕੇ ਮਾਰਿਆ, ਆਂਦੇ ਜੇਕਰ ਉਹ ਬੰਦਾ ਕ੍ਰਿਸਚੈਨਿਟੀ ਦੇ ਵਿੱਚ ਆ ਜਾਵੇ ਤੇ ਪ੍ਰਭੂ ਯਿਸੂ ਉਹਦੇ ਗੁਨਾਹ ਮਾਫ ਕਰ ਦੇਣਗੇ। ਵੇਖੋ, ਮੈਂ ਬੇਨਤੀ ਕਰਾਂ ਵੀ ਪ੍ਰਭੂ ਯਿਸੂ ਜੀ ਦਾ ਸਤਿਕਾਰ ਆ ਤੇ ਗੁਨਾਹ ਮਾਫ ਕਰਦੇ ਆ, ਅਸੀਂ ਨਹੀਂ ਮੁਨਕਰ ਵੀ ਨਹੀਂ ਕਰਦੇ, ਕਰਦੇ ਆ। ਪਰ ਪਾਸਟਰ ਜੀ ਨੂੰ ਮੈਂ ਸਵਾਲ ਕਰਨਾ ਚਾਹੁੰਦਾ ਕਿ ਪਾਸਟਰ ਜੀ, ਕੀ ਤੁਸੀਂ ਇਹਦੇ ਵਿੱਚ ਕਿਤੇ ਬਲਾਤਕਾਰ ਨੂੰ ਪ੍ਰਮੋਟ ਤਾਂ ਨਹੀਂ ਕਰ ਰਹੇ? ਤੁਹਾਡੇ ਕਹਿਣ ਦਾ ਇਹ ਮਤਲਬ ਹੋਵੇ ਵੀ ਅੱਜ ਇੱਕ ਬੱਚੀ ਦਾ ਬਲਾਤਕਾਰ ਹੋਇਆ ਤੇ ਕੱਲ ਨੂੰ ਤੁਸੀਂ ਹੋਰ ਵੀ ਬਲਾਤਕਾਰ ਕਰੋ, ਬਲਾਤਕਾਰ ਕਰੋ ਤੇ ਬਲਾਤਕਾਰ ਕਰਕੇ ਬਾਅਦ ਵਿੱਚ ਧਰਮ ਪਰਿਵਰਤਨ ਕਰ ਲਓ, ਈਸਾਈਅਤ ਦੇ ਵਿੱਚ ਆ ਜਾਓ ਤੇ ਤੁਹਾਡੇ ਜਿਹੜੇ ਗੁਨਾਹ ਉਹ ਮਾਫ ਹੋ ਜਾਣਗੇ ਤੇ ਸਵਰਗਾਂ 'ਚ ਤੁਹਾਡਾ ਇੱਕ ਸੌ ਗਜ ਦਾ ਪਲਾਟ ਕੱਟਿਆ ਜਾਊਗਾ। ਇਹ ਲੱਗਦਾ ਨਹੀਂ ਵੀ ਤੁਸੀਂ ਇਸ ਗੱਲ ਨੂੰ ਪ੍ਰਮੋਟ ਕਰ ਰਹੇ ਆ ਕਿ ਸਵਰਗਾਂ 'ਚ ਪਲਾਟ ਕੱਟਿਆ ਜਾਊਗਾ, ਤੁਸੀਂ ਬਲਾਤਕਾਰ ਕਰਕੇ ਮੁੜ ਕੇ ਸਾਡੇ 'ਚ ਆ ਜਾਓ। ਮੈਂ ਸਵਾਲ ਕਰਦਾ ਵਾਂ, ਜਿਹੜਾ ਬੰਦਾ ਬਲਾਤਕਾਰ ਕਰੇਗਾ, ਬਲਾਤਕਾਰ ਕਰਕੇ ਕ੍ਰਿਸਚੈਨਿਟੀ ਦੇ ਵਿੱਚ ਕਨਵਰਟ ਹੋਏਗਾ, ਲੱਗਦਾ ਨਹੀਂ ਵੀ ਉਹ ਬੰਦਾ ਕ੍ਰਿਸਚੈਨਿਟੀ ਨੂੰ ਦਾਗ ਲਾਏਗਾ ਫਿਰ? ਤੇ ਪਾਸਟਰ ਜੀ, ਲੱਗਦਾ ਨਹੀਂ ਵੀ ਕ੍ਰਿਸਚੈਨਿਟੀ ਨੂੰ ਦਾਗ ਕਿਤੇ ਨਾ ਕਿਤੇ ਤੁਸੀਂ ਵੀ ਲਾ ਰਹੇ ਹੋ ਵੀ ਜਿਹੜੇ ਬਲਾਤਕਾਰੀ ਬੰਦੇ ਆਪਣੇ ਧਰਮ ਦੇ ਵਿੱਚ ਬੁਲਾ ਰਹੇ ਹੋ? ਪਾਸਟਰ ਜੀ, ਮੈਂ ਬੇਨਤੀ ਕਰਾਂ, ਤੁਸੀਂ ਕਹਿੰਦੇ ਆ ਵੀ ਪ੍ਰਭੂ ਯਿਸੂ ਜੀ ਇਸ ਚੀਜ਼ ਨੂੰ ਮਾਫ ਕਰਦੇ ਆ ਵੀ ਜਿਹਨੇ ਬਲਾਤਕਾਰ ਕੀਤਾ, ਤੇ ਪਾਸਟਰ ਬਲਜਿੰਦਰ ਬਾਰੇ ਕੀ ਵਿਚਾਰ ਆ? ਉਹਨਾਂ ਨੇ ਵੀ ਤਾਂ ਬਲਾਤਕਾਰ ਕੀਤਾ ਹੀ ਸੀ, ਪਲੱਸ ਬਲਾਤਕਾਰ ਪਲੱਸ ਜਿਹੜੇ ਉਹਨਾਂ ਦੇ ਆਪਣੇ ਕਰਮਚਾਰੀ ਉਹਨਾਂ ਦੇ ਉੱਪਰ ਹੱਥੋਂ ਪਾਈ ਕਰਦਿਆਂ ਦੀ ਉਹਨਾਂ ਦੀ ਵੀਡੀਓ ਵੀ ਪਬਲਿਕ ਤੱਕ ਜਨਤਕ ਹੋਈ, ਵਾਇਰਲ ਹੋਈ, ਉਹਨਾਂ ਬਾਰੇ ਕੀ ਵਿਚਾਰ ਆ? ਪ੍ਰਭੂ ਯਿਸੂ ਜੀ ਮਾਫ ਕਰਦੇ ਆ, ਪਰ ਜੇ ਇੱਥੇ ਬੰਦਾ ਕੋਈ ਕਵੇ ਕਿ ਪ੍ਰਭੂ ਦੇ ਮਾਫ ਕਰਨ ਨੂੰ ਬੈਠਾ ਤੇ ਅਸੀਂ ਗਲਤੀਆਂ ਕਰੀ ਜਾਈਏ ਤੇ ਪ੍ਰਭੂ ਸਾਨੂੰ ਮਾਫ ਕਰੀ ਜਾਵੇ, ਇੱਥੇ ਲੱਗਦਾ ਨਹੀਂ ਵੀ ਅਸੀਂ ਕਿਤੇ ਨਾ ਕਿਤੇ ਪ੍ਰਭੂ ਨੂੰ ਵੀ ਬਦਨਾਮ ਕਰਤਾ ਵਾ। ਦੂਜੀ ਬੇਨਤੀ, ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਦੂਜੀ ਬੇਨਤੀ, ਜਿਹੜਾ ਬੰਦਾ ਅੱਜ ਬਲਾਤਕਾਰ ਕਰੂਗਾ, ਤੁਸੀਂ ਉਹਦੀ ਹੌਸਲਾ ਅਫਜ਼ਾਈ ਕਰਤੀ। ਹੁਣ ਉਸ ਬੰਦੇ ਦੇ ਗੁਨਾਹ ਮੰਨ ਲਓ ਮਾਫ ਹੋ ਜਾਣਗੇ, ਮੰਨ ਲਓ ਪ੍ਰਭੂ ਯਿਸੂ ਜੀ ਕਰ ਵੀ ਦੇਣਗੇ, ਮੰਨ ਵੀ ਲਈਏ ਤੁਹਾਡੇ ਕਹਿਣ ਮੁਤਾਬਕ, ਸਾਡੇ ਕਹਿਣ ਮੁਤਾਬਕ ਨਹੀਂ, ਤੁਹਾਡੇ ਕਹਿਣ ਮੁਤਾਬਕ, ਜੇਕਰ ਉਸ ਬੰਦੇ ਦੇ ਗੁਨਾਹ ਮਾਫ ਹੋ ਵੀ ਜਾਣ, ਚਲੋ ਗੁਨਾਹ ਤੇ ਮਾਫ ਹੋ ਗਏ। ਸਵਾਲ ਕਰਦਾ ਵਾਂ, ਜਿਹੜੀ ਤੇਰਾਂ ਸਾਲ ਦੀ ਬੱਚੀ ਦੀ ਪੱਤ ਲੁੱਟੀ ਗਈ, ਉਹ ਬੱਚੀ ਦੀ ਪੱਤ ਵਾਪਸ ਕਿੱਥੋਂ ਹੋਣੀ? ਸਵਾਲ ਕਰਾਂ, ਜਿਹੜੀ ਬੱਚੀ ਨੇ ਵਿਆਹ ਕਰਕੇ ਦੂਸਰੇ ਦੇ ਘਰ ਦਾ ਇੱਕ ਸਮੇਂ ਦਾ ਤਾਜ ਬਣਨਾ ਹੈਗਾ, ਉਸ ਬੱਚੀ ਦੀ ਪੱਤ ਲੁੱਟੀ ਗਈ, ਉਹ ਪੱਤ ਵਾਪਸ ਕਿੱਥੋਂ ਆਊਗੀ? ਉਹ ਇੱਜ਼ਤ ਵਾਪਸ ਕਿੱਥੋਂ ਆਊਗੀ ਉਹਦੀ? ਪਲੱਸ ਜਿਹੜੀ ਬੱਚੀ ਨੂੰ ਗਲਾ ਘੋਟ ਕੇ ਮਾਰਿਆ ਵੀ ਗਿਆ, ਸਤਿਕਾਰਯੋਗ ਪਾਸਟਰ ਜੀ ਮੈਂ ਤੁਹਾਨੂੰ ਸਵਾਲ ਕਰਦਾ ਵਾਂ, ਉਹ ਬੱਚੀ ਵਾਪਸ ਕਿੱਥੋਂ ਆਊਗੀ? ਤੁਹਾਡੇ ਮੂੰਹੋਂ ਇਹ ਬਿਆਨ ਆਵੇ, ਕਿਉਂਕਿ ਤੁਸੀਂ ਤਾਂ ਚਮਤਕਾਰ ਕਰਦੇ ਆ ਨਾ, ਤੁਸੀਂ ਤਾਂ ਫਾਇਰ ਫਾਇਰ ਕਰਕੇ ਜਿੱਦਾਂ ਤੁਹਾਡੇ ਕੋਟ ਘੁੰਮਦੇ ਆ, ਕੋਟ ਕਰਕੇ ਤੇ ਫਾਇਰ ਹੁੰਦਾ ਵਾ, ਤੇ ਮੂੰਹ ਜਿਹੜੇ ਬੰਦੇ ਦਾ ਉੱਤੋਂ ਠੋਡੀ ਐਨ ਹੋਈ ਹੁੰਦੀ ਆ, ਉਹ ਤੁਹਾਡੇ ਫਾਇਰ ਕਰਨ ਦੇ ਨਾਲ ਉਹ ਠੋਡੀ ਸਿੱਧੀ ਹੋ ਜਾਂਦੀ ਆ। ਬੰਦਾ ਅੰਨ੍ਹਾ ਹੁੰਦਾ ਵਾ, ਬੰਦਾ ਗੂੰਗਾ ਹੁੰਦਾ ਵਾ, ਬੰਦਾ ਹੈਂਡੀਕੈਪਡ ਹੁੰਦਾ ਵਾ, ਸੌ ਪ੍ਰਕਾਰ ਦੀ ਬੰਦੇ ਨੂੰ ਕੋਈ ਬਿਮਾਰੀ ਹੁੰਦੀ ਆ, ਕੈਂਸਰ ਦਾ ਮਰੀਜ਼ ਹੁੰਦਾ ਵਾ, ਕੈਂਸਰ ਦਾ ਪੀੜਤ, ਰੋਗਾਂ ਨਾਲ ਪੀੜਤ। ਤੁਸੀਂ ਤੇ ਉਸ ਬੰਦੇ ਨੂੰ ਤੰਦਰੁਸਤ ਕਰਨ ਦਾ ਦਾਅਵਾ ਕਰਦੇ ਹੋ, ਤੁਹਾਡੇ ਅੰਦਰ ਤੇ ਉਸ ਬੰਦੇ ਨੂੰ ਤੰਦਰੁਸਤ ਕਰਨ ਦੀਆਂ ਸ਼ਕਤੀਆਂ ਵਾ। ਤਾਂ ਮੈਂ ਪਾਸਟਰ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ, ਹੁਣ ਸਾਡੇ ਵਿੱਚ ਤਾਂ ਇਹੋ ਜਿਹੀਆਂ ਸ਼ਕਤੀਆਂ ਨਹੀਂ, ਤੁਹਾਡੇ ਵਿੱਚ ਆ। ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਉਹ ਜਿਹੜੀ ਬੱਚੀ ਤੇਰਾਂ ਸਾਲ ਦੀ ਬੱਚੀ, ਜਿਹੜੀ ਮਾਂ-ਬਾਪ ਦੀ ਜਿਹੜੀ ਦਿਲ ਦਾ ਟੁਕੜਾ, ਉਹ ਧੀ ਤੇਰਾਂ ਸਾਲ ਦੀ ਬੱਚੀ ਜਿਹੜੀ ਜਿਹਨਾਂ ਬਲਾ- ਬਲਾਤਕਾਰ ਵੀ ਹੋਇਆ, ਪੱਤ ਵੀ ਲੁੱਟੀ, ਪਲੱਸ ਉਹ ਬੱਚੀ ਨੂੰ ਗਲਾ ਘੋਟ ਕੇ ਮਾਰਿਆ ਵੀ ਗਿਆ, ਉਹ ਬੱਚੀ ਉਹਨਾਂ ਦੀ ਵਾਪਸ ਲਿਆ ਦਿਓ। ਇਹ ਕੰਮ ਤੁਸੀਂ ਕਰ ਸਕਦੇ ਆ, ਕਿਉਂਕਿ ਵੇਖੋ ਸਾਡੇ ਵਿੱਚ ਤੇ ਕੋਈ ਇਹੋ ਜਿਹੀ ਸ਼ਕਤੀ ਹੈ ਨਹੀਂ। ਪਾਸਟਰ ਜੀ ਤੁਹਾਡੇ ਵਿੱਚ ਸ਼ਕਤੀ ਆ, ਤੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹ ਕੰਮ ਤੁਸੀਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਵੀ ਇਹ ਕੰਮ ਕਰੋ ਜ਼ਰੂਰ। ਉਹ ਜਿਹੜੀ ਬੱਚੀ ਗਈ ਆ, ਉਹ ਬੱਚੀ ਵਿਚਾਰਿਆਂ ਦੀ ਮਾਂ ਪਿਓ ਦੀ ਵਾਪਸ ਲਿਆ ਦਿਓ। ਇੱਕ ਦਿਲ ਦਾ ਟੁਕੜਾ ਸੀ ਉਹ ਬੱਚੀ ਦੀ ਜਿਹੜੀ ਪੱਤ ਲੁੱਟੀ, ਉਹ ਪੱਤ ਉਹਦੀ ਬੱਚੀ ਦੀ, ਬੱਚੀ ਨੂੰ ਪਹਿਲਾਂ ਜਿੰਦੀ ਕਰਿਓ, ਵਾਪਸ ਲਿਆਇਓ, ਤੇ ਫਿਰ ਉਸ ਬੱਚੀ ਦੀ ਪੱਤ ਵਾਪਸ ਹੋ ਜੇ। ਹੋਰਾਂ ਨੂੰ ਕੱਖ ਨਹੀਂ ਚਾਹੀਦਾ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਛੋਟੇ ਜਿਹੇ ਬੱਚੇ ਦਾ ਇੱਕ ਪ੍ਰਵਾਸੀ ਮਜ਼ਦੂਰ ਇੱਕ ਭਈਏ ਵੱਲੋਂ ਜੋ ਪਹਿਲਾਂ ਕੁਕਰਮ ਕੀਤਾ ਗਿਆ ਨਿੱਕੇ ਜਿਹੇ ਬੱਚੇ ਨਾਲ, ਤੇ ਫਿਰ ਉਹਨੂੰ ਰੋਡ ਦੇ ਨਾਲ ਕਹਿ ਲਓ ਮਾਰਿਆ ਵੀ ਗਿਆ। ਤੁਹਾਡੇ ਅੰਦਰ ਸ਼ਕਤੀ ਆ, ਤੁਸੀਂ ਉਹ ਬੱਚਾ ਵਾਪਸ ਲਿਆ ਦਿਓ। ਤੰਦਰੁਸਤ ਬੱਚਾ ਹੋਵੇ, ਕੋਈ ਉਹਨੂੰ ਪ੍ਰੋਬਲਮ ਨਾ ਹੋਵੇ, ਉਦਾਂ ਹੀ ਬੱਚਾ ਜਿੱਦਾਂ ਗਿਆ ਸੀ ਉਦਾਂ ਹੀ ਵਾਪਸ ਲਿਆ ਦਿਓ। ਪਰ ਤੁਸੀਂ ਉਹਨਾਂ ਦਾ ਸਾਥ ਦਿਓ ਨਾ ਜਿਹੜੇ ਜਿਨ੍ਹਾਂ ਨਾਲ ਬਲਾਤਕਾਰ ਹੋਏ ਆ, ਜਿਨ੍ਹਾਂ ਦੇ ਤਨ ਤੇ ਬੀਤੀਆਂ ਵਾ। ਛੋਟੀ ਜਿਹੀ ਬੱਚੀ ਨਾਲ ਬਲਾਤਕਾਰ ਹੋਇਆ, ਨਿੱਕੇ ਜਿਹੇ ਬੱਚੇ ਨਾਲ ਕੁਕਰਮ ਹੋਇਆ, ਉਹਨਾਂ ਨੂੰ ਵਾਪਸ ਲਿਆਓ। ਜਿਹੜੇ ਬੰਦਿਆਂ ਨੇ ਬਲਾਤਕਾਰ ਕੀਤਾ ਉਹਨਾਂ ਦੇ ਗੁਨਾਹ ਮਾਫ ਕਰਾਉਣ ਦੀ ਮੈਨੂੰ ਨਹੀਂ ਲੱਗਦਾ ਪਾਦਰ ਜੀ, ਪਾਸਟਰ ਜੀ, ਮੈਨੂੰ ਲੱਗਦਾ ਉਹਨਾਂ ਦੇ ਗੁਨਾਹ ਮਾਫ ਕਰਨ ਦੀ ਲੋੜ ਆ।
ਅੱਜ ਜਿਹੜਾ ਬੰਦਾ ਸਿੱਖਾਂ ਦੇ ਵਿੱਚ ਜਿਨ੍ਹਾਂ ਬਾਣਾ ਧਾਰਨ ਕਰਕੇ, ਪੰਜ ਕਕਾਰ ਧਾਰਨ ਕਰਕੇ, ਤੇ ਜਿਹੜੇ ਬੰਦੇ ਨੇ ਬੱਚੀ ਨਾਲ ਬਲਾਤਕਾਰ ਕਰਤਾ ਤੇਰਾਂ ਸਾਲ ਦੀ ਬੱਚੀ ਨਾਲ, ਉਸ ਉਮਰ ਦੀ ਉਸ ਬੰਦੇ ਦੇ ਘਰ 'ਚ ਪੋਤਰੀ ਵੀ ਹੈਗੀ ਹੈ, ਤੁਸੀਂ ਉਹਦੇ ਗੁਨਾਹ ਮਾਫ ਕਰਾਉਣ ਤੁਰ ਪਏ। ਵੇਖੋ ਜੀ, ਉਹਦੇ ਗੁਨਾਹ ਮਾਫ ਕਰਾ ਦਈਏ। ਇਹ ਲੱਗਦਾ ਨਹੀਂ ਵੀ ਜਿਹੜਾ ਬੰਦਾ ਅੱਜ ਸਿੱਖਾਂ ਦੇ ਵਿੱਚ ਜਿਹਨੇ ਬਲਾਤਕਾਰ ਇਹੋ ਜਿਹੇ ਹਰਕਤ ਕਰਨ ਲੱਗਿਆ, ਜਿਹਨੇ ਸੋਚਿਆ ਨਹੀਂ, ਜਿਹਨੇ ਆਪਣੀ ਉਮਰ ਨਹੀਂ ਵੇਖੀ, ਚਿੱਟਾ ਦਾੜਾ ਨਹੀਂ ਵੇਖਿਆ, ਉਹ ਤੁਹਾਡੇ ਵਿੱਚ ਕਿੱਦਾਂ ਲਿਹਾਜ਼ ਕਰ ਲੂਗਾ? ਹੁਣ ਤੁਸੀਂ ਆਖੋਗੇ ਵੇਖੋ ਜੀ ਪ੍ਰਭੂ ਯਿਸੂ ਤਾਂ ਇਦਾਂ ਦਾ ਕੁਝ ਕਰਨ ਹੀ ਨਹੀਂ ਦਿੰਦੇ। ਮੇਰੀ ਪਹਿਲਾਂ ਬੇਨਤੀ ਹੈ, ਪ੍ਰਭੂ ਯਿਸੂ ਜੀ ਦੇ ਮੈਂ ਉਂਗਲ ਨਹੀਂ ਚੁੱਕਦਾ, ਬੜੇ ਸਤਿਕਾਰਯੋਗ ਆ। ਬਾਈਬਲ ਦਾ ਨਿਊ ਟੈਸਟਾਮੈਂਟ ਤੇ ਓਲਡ ਟੈਸਟਾਮੈਂਟ ਪੜ੍ਹਿਆ, ਬਹੁਤ ਖਜ਼ਾਨਾ ਉਹਦੇ ਵਿੱਚ ਤੇ ਬੜੀ ਸਿੱਖਿਆ ਵੀ ਆ। ਪਰ ਜੇ ਤੁਸੀਂ ਕਹੋ ਕਿ ਜੇਕਰ ਸਿੱਖਾਂ ਦੇ ਵਿੱਚ ਬਲਾਤਕਾਰ ਹੁੰਦੇ ਆ, ਕ੍ਰਿਸਚਨਾਂ ਦੇ ਵਿੱਚ ਬਲਾਤਕਾਰ ਨਹੀਂ ਕਰਦੇ, ਇੱਥੇ ਆ ਕੇ ਸ਼ਾਇਦ ਉਹਨਾਂ ਨੂੰ ਅਕਲ ਆ ਜਾਂਦੀ ਤੁਹਾਡੇ ਕਹਿਣ ਮੁਤਾਬਿਕ। ਤਾਂ ਮੈਂ ਸਵਾਲ ਕਰਦਾ, ਮੈਂ ਸਵਾਲ ਪਹਿਲਾਂ ਰੱਖ ਰੱਖ ਦਿੱਤਾ ਵਾ ਕਿ ਪਾਸਟਰ ਬਲਜਿੰਦਰ ਕਿਹਨਾਂ ਚੋਂ ਸੀ? ਪਾਸਟਰ ਬਲਜਿੰਦਰ ਨੇ ਵੀ ਤਾਂ ਬਲਾਤਕਾਰ ਕੀਤਾ ਹੀ ਸੀ। ਉਦਾਂ ਸਵਿਫਟ ਦੇ ਕੇ ਬਲੈਸ ਕੀਤਾ ਜਾਂਦਾ ਸੀ ਪਾਸਟਰ ਬਲਜਿੰਦਰ ਜੀ ਵੱਲੋਂ। ਪਾਸਟਰ ਬਲਜਿੰਦਰ ਜੀ ਵੱਲੋਂ ਲੋਕਾਂ ਨੂੰ ਰੋਗਾਂ ਤੋਂ ਮੁਕਤ ਕਰਕੇ ਬਲੈਸ ਕੀਤਾ ਜਾਂਦਾ ਸੀ। ਤੇ ਜਿਸ ਦਿਨ ਜੱਜ ਨੇ ਆਪਣੇ ਸਾਹਮਣੇ ਪੇਸ਼ ਕੀਤਾ ਤੇ ਗੁਨਾਹ ਦੋਸ਼ੀ ਪਾਏ ਗਏ ਬਲਜਿੰਦਰ ਸਿੰਘ ਪਾਸਟਰ ਜੀ, ਉਹ ਜਿੱਦਣ ਦੋਸ਼ੀ ਪਾਏ ਗਏ, ਜਿਸ ਦਿਨ ਜੱਜ ਨੇ ਉਹਨਾਂ ਨੂੰ ਜੇਲ੍ਹ ਦੇ ਨਾਲ ਬਲੈਸ ਕੀਤਾ, ਉਸ ਦਿਨ ਅਈਓ ਹੀ ਪਾਦਰੀ ਜੀ ਬਲਜਿੰਦਰ ਜੀ ਗੋਡਿਆਂ ਭਾਰ ਹੋ ਕੇ ਗੜਗੜਾਏ, ਰੋਏ, ਅੱਖਾਂ ਦੇ ਵਿੱਚੋਂ ਮੋਤੀ ਸੁੱਟੇ, ਅੱਖਾਂ 'ਚੋਂ ਪਾਣੀ ਵਹਿ ਪਿਆ ਤੇ ਜੱਜ ਸਾਹਮਣੇ ਗੁਹਾਰ ਲਏ, ਜੱਜ ਸਾਹਿਬ ਮੇਰੇ ਬੱਚੇ ਛੋਟੇ ਆ, ਜੱਜ ਸਾਹਿਬ ਮੇਰੇ ਬੱਚੇ ਰੁੱਲ ਜਾਣਗੇ, ਜੱਜ ਸਾਹਿਬ ਮੇਰੀ ਪਤਨੀ ਆ, ਜੱਜ ਸਾਹਿਬ ਮੇਰੇ ਗੋਡਿਆਂ ਦੇ ਵਿੱਚ ਪਲੇਟਾਂ ਵਾ, ਕਿਰਪਾ ਕਰੋ। ਤਾਂ ਮੈਂ ਸਵਾਲ ਕਰਦਾ, ਉਦਣ ਸ਼ਕਤੀ ਵਿਖਾਉਂਦੇ, ਜੱਜ ਨੂੰ ਮਾਰ ਕੇ ਸ਼ਕਤੀ ਕੋਰਟ ਘੁਮਾਉਂਦੇ, ਥਨਾਹ ਕਰ ਦਿੰਦੇ ਜੱਜ ਨੂੰ, ਜੱਜ ਨੂੰ ਥਨਾਹ ਕਰ ਦਿੰਦੇ, ਜੱਜ ਬਾਜ ਤੇ ਉਹਨਾਂ ਨੂੰ ਪਾਸਟਰ ਜੀ ਨੂੰ ਬਰੀ ਕਰਦਾ। ਉਹ ਕੀਤਾ ਨਾ ਕੁਝ ਇਦਾਂ ਦਾ। ਫਿਰ ਸਾਨੂੰ ਕਹਿਣਗੇ ਹਾਏ ਕ੍ਰਿਸਚੀਅਨਿਟੀ ਤੇ ਉਂਗਲ ਚੁੱਕੀ, ਹਾਏ ਕ੍ਰਿਸਚੀਅਨਿਟੀ ਤੇ ਉਂਗਲ ਚੁੱਕੀ। ਉਂਗਲ ਨਹੀਂ ਕਿਤੇ ਕ੍ਰਿਸਚੀਅਨਿਟੀ ਤੇ ਉਂਗਲ ਨਹੀਂ ਕਿਤੇ ਚੁੱਕੀ। ਮੈਂ ਤਾਂ ਪਹਿਲਾਂ ਬੇਨਤੀ ਕਰ ਚੁੱਕਾ, ਬਾਈਬਲ ਅਸੀਂ ਪੜ੍ਹੀ ਆ, ਸਤਿਕਾਰ ਆ ਬਾਈਬਲ ਦਾ, ਬੜੀ ਸਿੱਖਿਆ ਬਾਈਬਲ ਦੇ ਵਿੱਚ, ਬੜੀ ਸਿੱਖਿਆ ਵੱਡੀ ਦੇ ਕੇ ਗਏ ਆ ਸਾਨੂੰ ਪ੍ਰਭੂ ਯਿਸੂ ਮਸੀਹ ਜੀ, ਜੀਸਸ ਕ੍ਰਾਈਸਟ ਜੀ। ਸਲੀਬ ਤੇ ਚੜ੍ਹ ਕੇ ਉਹਨਾਂ ਨੂੰ ਟੰਗ ਕੇ ਇਦਾਂ ਬੜੇ ਦਰਦਨਾਕ ਤਰੀਕੇ ਨਾਲ ਸ਼ਹੀਦ ਕਰ ਦਿੱਤਾ ਗਿਆ। ਬੜਾ ਵੱਡਾ ਇਤਿਹਾਸ ਹੈ ਉਹਨਾਂ ਦਾ। ਪਰ ਮੈਂ ਸਵਾਲ ਕਰਦਾ ਵਾਂ, ਕ੍ਰਿਸਚੀਅਨਿਟੀ ਤੇ ਕਿਤੇ ਅਸੀਂ ਉਂਗਲ ਚੁੱਕੀ ਨਹੀਂ ਆ, ਅਸੀਂ ਤੇ ਉਂਗਲ ਪਖੰਡਵਾਦ ਤੇ ਚੁੱਕੀ ਆ।
ਇਹ ਆਦਤ ਸਾਡੇ ਸਿੱਖਾਂ ਦੇ ਵਿੱਚ ਹੀ ਸਾਡੇ ਆਦਤ ਹੈਗੀ ਹੈ। ਜਦੋਂ ਅਸੀਂ ਕਿਸੇ ਪਖੰਡ ਬਾਰੇ ਬੋਲਦੇ ਨੇ, ਕਿਸੇ ਬਾਬੇ ਬਾਰੇ ਬੋਲ ਦਈਏ, ਅਸੀਂ ਮੰਨ ਲਓ ਵੀ ਕਿਸੇ ਤਖਤ ਦੇ ਜਥੇਦਾਰ ਬਾਰੇ ਬੋਲ ਦਈਏ ਤੇ ਹਾਏ ਅਕਾਲ ਤਖਤ ਤੇ ਉਂਗਲ ਚੁੱਕੀ, ਹਾਏ ਅਕਾਲ ਤਖਤ ਤੇ ਉਂਗਲ ਚੁੱਕੀ। ਅਸੀਂ ਬੋਲ ਦਈਏ ਵੀ ਵੇਖੋ ਜੀ ਫਲਾਨਾ ਤਖਤ ਦਾ ਜਥੇਦਾਰ, ਜਿੱਦਾਂ ਨੀਟਾ ਜਥੇਦਾਰ ਸੀ, ਅਸੀਂ ਕਹਿ ਦਈਏ ਵੀ ਸਰਕਾਰੀ ਆ, ਉਹਨਾਂ ਅਕਾਲ ਤਖਤ ਦੇ ਜਥੇਦਾਰ ਨਹੀਂ ਵੇਖਣਾ ਵੀ ਜਥੇਦਾਰ ਨੂੰ ਸਰਕਾਰੀ ਕਿਹਾ ਵਾ, ਹਾਏ ਅਕਾਲ ਤਖਤ ਤੇ ਉਂਗਲ ਚੁੱਕੀ। ਇਹ ਸਾਡੇ ਵਿੱਚ ਵੀ ਪ੍ਰੋਬਲਮ ਹੈਗੀ ਹੈ। ਸਾਡੇ ਵਿੱਚ ਇਹ ਨਹੀਂ ਕਹਿੰਦੇ ਵੀ ਸਾਡੇ ਵਿੱਚ ਨਹੀਂ, ਸਾਡੇ 'ਚ ਵੀ ਹੈਗੀ ਹੈ। ਅਸੀਂ ਕਹਿ ਦਈਏ ਕਿ ਇਤਿਹਾਸ ਦੇ ਵਿੱਚ ਇੱਥੇ ਗੜਬੜ ਆ ਸਾਡੇ ਸਿੱਖਾਂ ਦੇ ਇਤਿਹਾਸ ਦੇ ਵਿੱਚ, ਤੇ ਗਾੜੀਓਂ ਪਤਾ ਕੀ ਕਹਿਣਗੇ, ਹਾਏ ਇਤਿਹਾਸ ਤੇ ਉਂਗਲ ਚੁੱਕੀ। ਉਹ ਵੇਖ ਤੇ ਲਓ ਕਿੱਥੇ ਉਂਗਲ ਹੈ, ਕੀ ਉਂਗਲ ਚੁੱਕੀ ਹੈ। ਅਸੀਂ ਕਹੀਏ ਕਿ ਗੁਰੂ ਘਰ ਦੇ ਵਿੱਚ ਆਹ ਦਿੱਕਤ ਆ, ਗੁਰੂ ਘਰ ਦੇ ਵਿੱਚ ਝੂਮਰ ਤੇ ਬੜੇ ਬੜੇ ਲਿਆ ਕੇ ਲਾ ਲਏ, ਦੋ ਸੇਵਾਦਾਰ ਨਹੀਂ ਰੱਖੇ, ਅਸੀਂ ਕਹਿ ਦਈਏ ਸਾਨੂੰ ਸਵਾਲ, ਹਾਏ ਗੁਰੂ ਘਰ ਤੇ ਉਂਗਲ ਚੁੱਕੀ। ਅਸੀਂ ਕਹਿ ਦਈਏ ਫਲਾਨਾ ਹਰਜੀਤ ਰਸੂਲਪੁਰ ਨਾਂ ਦੇ ਹੋਰ ਸਤਨਾਮ ਨਿਹੰਗ ਵਰਗੇ ਗੰਦੀਆਂ ਗਾਲਾਂ ਕੱਢਦੇ ਆ, ਅਸੀਂ ਕਹਿ ਦਈਏ ਵੀ ਇਹ ਬੰਦੇ ਕੌਮ ਦੇ ਵਿੱਚ ਗੰਦ ਪਾ ਰਹੇ ਆ, ਇਹ ਸਵਾਲ ਸਾਨੂੰ ਵੀ ਉੱਠਦੇ ਆ। ਹਾਏ ਸਿੰਘਾਂ ਨੂੰ ਮਾੜਾ ਬੋਲਿਆ, ਹਾਏ ਸਿੰਘਾਂ ਨੂੰ ਮਾੜਾ ਬੋਲਿਆ, ਉਹ ਸਿੰਘ ਆ ਜਿਹੜੇ ਗੰਦ ਬਕਣ ਡਏ ਨਾ। ਇਹ ਦਿੱਕਤ ਸਾਡੇ ਵਿੱਚ ਵੀ ਆ, ਤੁਹਾਡੇ ਵਿੱਚ ਨਹੀਂ ਆ ਵੀਰੋ, ਸਾਡੇ 'ਚ ਵੀ ਆ। ਇੱਥੇ ਕਿਸੇ ਨੂੰ ਕਿਸੇ ਪਖੰਡਵਾਦ ਬਾਰੇ ਬੋਲ ਦਈਏ, ਕਿਸੇ ਪਾਸਟਰ ਬਾਰੇ ਬੋਲ ਦਈਏ, ਹਾਏ ਕ੍ਰਿਸਚੀਅਨਿਟੀ ਤੇ ਉਂਗਲ ਚੁੱਕੀ। ਉਹ ਦਿੱਕਤ ਸਾਡੇ ਵਿੱਚ ਵੀ ਹੈ, ਤੁਹਾਡੇ ਖੱਲਿਆਂ 'ਚ ਨਹੀਂ ਆ। ਤੇ ਬਾਕੀ ਥੋੜ੍ਹੀ ਜਿਹੀ ਬੇਨਤੀ ਆ ਵੀ ਇਹੋ ਜਿਹੇ ਜਿਹੜੇ ਵਿਵਾਦਤ ਬਿਆਨ ਦੇਣੇ ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ। ਪਾਸਟਰ ਅੰਕਰ ਨਰੂਲਾ ਜੀ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਸੀ, ਬੜਾ ਸੋਹਣਾ ਬਿਆਨ ਸੀ ਉਹਨਾਂ ਦਾ। ਉਹ ਕਹਿੰਦੇ ਵੀ ਸਾਨੂੰ ਸਿੱਖਾਂ ਨੂੰ ਤੇ ਈਸਾਈਆਂ ਨੂੰ ਰਲ ਕੇ ਰਹਿਣਾ ਚਾਹੀਦਾ ਵਾ, ਜੇ ਵੱਖ ਹੋ ਕੇ ਰਹੋਗੇ ਤਾਂ ਦੂਜੀਆਂ ਕਮਿਊਨਿਟੀਆਂ ਫਾਇਦਾ ਚੁੱਕਣਗੀਆਂ। ਮੈਂ ਉਹਨਾਂ ਦੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਕਿ ਬਿਲਕੁਲ ਰਲ ਕੇ ਰਹਿਣਾ ਚਾਹੀਦਾ ਵਾ, ਕੋਈ ਦਿੱਕਤ ਨਹੀਂ, ਕੋਈ ਦੋ ਰਾਏ ਨਹੀਂ, ਰਲ ਕੇ ਰਹਿਣਾ ਚਾਹੀਦਾ ਵਾ। ਪਰ ਉਹਦੇ ਵਿੱਚ ਤੁਹਾਨੂੰ ਵੀ ਕਿਤੇ ਨਾ ਕਿਤੇ ਗੁਰੇਜ਼ ਕਰਨਾ ਪਊਗਾ ਵੀ ਸ਼ੈਤਾਨ ਦਾ ਲੰਗਰ, ਸ਼ੈਤਾਨ ਦਾ ਪ੍ਰਸ਼ਾਦ, ਇਹੋ ਜਿਹੀਆਂ ਗੱਲਾਂ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਤੁਸੀਂ ਵੀ ਕਰੋ। ਜੇ ਤੁਸੀਂ ਵੀ ਨਾ ਇਹੋ ਜਿਹੇ ਗੁਰੇਜ਼, ਇਹੋ ਜਿਹੀਆਂ ਗੱਲਾਂ ਕਰਨ ਤੋਂ ਤੁਸੀਂ ਗੁਰੇਜ਼ ਕਰੋਗੇ, ਅਸੀਂ ਵੀ ਤੁਹਾਡੇ ਬਾਰੇ ਕੁਝ ਨਹੀਂ ਬੋਲਦੇ। ਤੇ ਪਲੱਸ ਜਿਹੜੇ ਅਸੀਂ ਬੋਲਿਆ ਵਾ, ਅਸੀਂ ਪ੍ਰਭੂ ਯਿਸੂ ਜੀ ਨੂੰ ਕਦੀ ਸ਼ੈਤਾਨ ਨਹੀਂ ਬੋਲਿਆ, ਕਦੀ ਉਹਨਾਂ ਨੂੰ ਅਸੀਂ ਨਿੰਦਿਆ ਭਰੇ ਬੋਲ ਨਹੀਂ ਬੋਲੇ, ਉਹਨਾਂ ਦਾ ਬੜਾ ਸਤਿਕਾਰ ਆ ਸਾਡੇ ਮਨਾਂ ਦੇ ਵਿੱਚ। ਪਰ ਜੋ ਅਸੀਂ ਬੋਲਦੇ ਪਖੰਡਵਾਦ ਤੇ ਬੋਲਦੇ ਆ। ਫਿਰ ਉਹਨਾਂ ਦੇ ਬੰਦੇ ਕੁਝ ਕੁ ਸਾਡੇ ਤੇ ਟਿੱਪਣੀਆਂ ਕਰਦੇ ਆ। ਉਹ ਕਹਿੰਦੇ ਵੇਖੋ ਜੀ, ਜੇਕਰ ਪਖੰਡ ਸਾਡੇ ਵਿੱਚ ਆ ਤਾਂ ਪਖੰਡ ਤੁਹਾਡੇ ਵਿੱਚ ਵੀ ਤਾਂ ਹੈਗਾ ਹੀ ਆ। ਜੇ ਸਵਾਲ ਕਰੋ ਕਿਹੜੇ ਪਖੰਡ, ਗਾੜੀਓਂ ਜਵਾਬ ਦਿੰਦੇ ਉਹ ਵੀਰ ਆਂਦੇ ਵੇਖੋ ਜੀ ਤੁਹਾਡੇ ਵਿੱਚ ਵੀ ਤੇ ਪਾਥੀਆਂ ਨਾਲ ਪੁੱਤਰ ਦਿੰਦੇ ਹੀ ਆ। ਮੈਂ ਕਿਹਾ ਬਿਲਕੁਲ। ਆਂਦੇ ਕੀ ਉਹ ਪਖੰਡ ਨਹੀਂ? ਮੈਂ ਕਿਹਾ ਬਿਲਕੁਲ ਪਖੰਡ ਆ।
ਮੈਂ ਕਿਹਾ ਇਹ ਤੁਹਾਡੇ ਤੇ ਬਾਅਦ ਚ ਬੋਲਦੇ ਸੀ, ਬੋਲੇ ਇਹਨਾਂ ਚੀਜ਼ਾਂ ਤੇ ਪਹਿਲਾਂ ਬੋਲਦੇ ਆ ਅਸੀਂ, ਉਹਨਾਂ ਤੇ ਤੁਸੀਂ ਬੋਲਦੇ ਨਹੀਂ। ਪਰ ਉਹ ਪਹਿਲਾਂ ਸਾਡਾ ਪੂਰਾ ਚੈਨਲ ਵੇਖੋ ਜਾ ਕੇ ਫੋਲ ਕੇ, ਜਿਹੜੀਆਂ ਗੱਲਾਂ ਅਸੀਂ ਬੋਲੀਆਂ ਹੁੰਦੀਆਂ ਉਹ ਦੁਬਾਰਾ ਸਾਨੂੰ ਨਾ ਕਿਹਾ ਕਰੋ ਵੀ ਤੁਸੀਂ ਉੱਤੇ ਤੇ ਬੋਲੇ ਨਹੀਂ, ਉੱਤੇ ਤੇ ਬੋਲੇ ਨਹੀਂ। ਸਾਰਿਆਂ ਤੇ ਬੋਲੀਦਾ ਵਾ। ਆ ਜਿਹੜਾ ਸਾਡੇ ਗੰਢਿਆਂ ਨਾਲ ਪੁੱਤ ਦੇਈ ਜਾਂਦੇ ਆ, ਮਿੱਸੇ ਪ੍ਰਸਾਦਿਆਂ ਨਾਲ ਪੁੱਤ ਦੇਈ ਜਾਂਦੇ ਆ, ਉਹ ਵੀ ਗਲਤ ਆ, ਅਸੀਂ ਉੱਤੇ ਵੀ ਬੋਲੇ ਆ, ਬੜੀ ਵਾਰ ਬੋਲੇ ਆ। ਫਲਾਣੇ ਡੇਰੇ ਤੇ ਜਹਾਜ਼ ਚੜਾਓ, ਫਲਾਣੇ ਗੁਰਦੁਆਰੇ ਦੇ ਵਿੱਚ ਹੈਲੀਕਾਪਟਰ ਜਹਾਜ਼ ਚੜਾਓ, ਤੁਹਾਡਾ ਵੀਜ਼ਾ ਲੱਗ ਜਾਏਗਾ, ਅਸੀਂ ਉੱਤੇ ਵੀ ਬੋਲੀਦਾ ਵਾ, ਗਲਤ ਆ ਉਹ, ਸਰਾਸਰ ਗਲਤ ਆ, ਉੱਤੇ ਵੀ ਬੋਲੀਦਾ ਵਾ। ਤੇ ਪਲੱਸ ਜਿਹੜੀਆਂ ਗੱਲਾਂ ਅਸੀਂ ਆਲਰੇਡੀ ਬੋਲ ਚੁੱਕੇ ਹੁੰਦੇ, ਸਾਨੂੰ ਉਹਨਾਂ ਗੱਲਾਂ ਤੇ ਸਵਾਲ ਕਰ ਦਿੰਦੇ ਆ। ਵੇਖੋ ਜੀ, ਉਹ ਚੀਜ਼ ਤੇ ਤੁਸੀਂ ਕਦੀ ਬੋਲੇ ਨਹੀਂ, ਉਹ ਚੀਜ਼ ਤੇ ਤੁਸੀਂ ਕਦੀ ਬੋਲੇ ਨਹੀਂ, ਬੋਲੇ ਆ ਸਾਰੇ ਕੁਛ ਤੇ ਬੋਲੇ ਆ। ਪਰ ਮੇਰੀ ਇੱਕ ਬੇਨਤੀ ਹਰ ਵਾਰੀ ਹੁੰਦੀ ਆ, ਜਿਹੜੇ ਤੁਹਾਡੇ ਤੇ ਸਵਾਲ ਰੱਖੇ ਉਹਨਾਂ ਸਵਾਲਾਂ ਦਾ ਜਵਾਬ ਦਿਓ, ਜਿਹੜੇ ਤੁਹਾਡੇ ਤੇ ਸਵਾਲ ਰੱਖੇ ਆ ਉਹਨਾਂ ਦਾ ਜਵਾਬ ਦਿਓ। ਇਹਦਾ ਮਤਲਬ ਇਹ ਤੁਸੀਂ ਕੋਸ਼ਿਸ਼ ਕਰਦੇ ਵੀ ਕਿਸੇ ਨੂੰ ਦੂਜੇ ਬੰਦੇ ਉਲਝਾ ਦੇਈਏ, ਤੁਸੀਂ ਉੱਤੇ ਤੇ ਕਦੀ ਬੋਲੇ ਨਹੀਂ, ਉੱਤੇ ਤੇ ਕਦੀ ਬੋਲੇ ਨਹੀਂ, ਆਹ ਤੇ ਕਦੀ ਬੋਲੇ ਨਹੀਂ, ਤੁਸੀਂ ਆਹ ਤੇ ਮੁੱਦਾ ਚੁੱਕਿਆ ਨਹੀਂ। ਅਸੀਂ ਸਾਰੇ ਮੁੱਦੇ ਚੁੱਕੇ ਆ, ਅਸੀਂ ਹਰ ਇੱਕ ਪਖੰਡ ਨੂੰ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੀਦਾ ਵਾ, ਹਰ ਇੱਕ ਮੁੱਦਾ ਚੁੱਕਿਆ ਅਸੀਂ। ਪਰ ਜਿਹੜਾ ਸਾਨੂੰ ਸਵਾਲ ਆਹ ਤੇ ਤੁਸੀਂ ਕਦੀ ਬੋਲੇ ਨਹੀਂ, ਇਹਦੇ ਬਾਰੇ ਤੁਸੀਂ ਕਦੀ ਬੋਲੇ ਨਹੀਂ, ਸਾਰੇ ਕੁਛ ਬਾਰੇ ਬੋਲੇ ਆ। ਤੋ ਵੀਰੋ, ਇਹਨਾਂ ਗੱਲਾਂ ਤੇ ਧਿਆਨ ਦੇਣ ਦੀ ਲੋੜ ਆ। ਬਲਾਤਕਾਰ ਨੂੰ ਪ੍ਰਮੋਟ ਨਾ ਕਰੋ, ਇਸ ਗੱਲ ਵੱਲ ਫੋਕਸ ਨਾ ਲੋਕਾਂ ਦਾ ਕਰਾਓ ਵੀ ਤੁਸੀਂ ਪਹਿਲਾਂ ਬਲਾਤਕਾਰ ਕਰਾਓ, ਬਲਾਤਕਾਰ ਕਰਨ ਤੋਂ ਬਾਅਦ ਤੁਸੀਂ ਆ ਕੇ ਸਾਡਾ ਧਰਮ ਆ ਜਾਓ ਅਪਣਾ ਲਓ ਤੇ ਤੁਹਾਡੇ ਗੁਨਾਹ ਮਾਫ ਹੋ ਜਾਣਗੇ। ਤੁਸੀਂ ਲੱਗਦਾ ਨਹੀਂ ਬਲਾਤਕਾਰ ਨੂੰ ਪ੍ਰਮੋਟ ਕਰ ਰਹੇ। ਕੱਲ੍ਹ ਨੂੰ ਕੋਈ ਬੰਦਾ ਕਹੂਗਾ ਮੈਂ ਬਲਾਤਕਾਰ ਕਰ ਦੇਵਾਂ, ਫਿਰ ਮੈਂ ਕ੍ਰਿਸਚੀਅਨਿਟੀ ਦੇ ਵਿੱਚ ਚੱਲ ਜਾਵਾਂ, ਜਦੋਂ ਮੈਂ ਕ੍ਰਿਸਚੀਅਨਿਟੀ ਦੇ ਵਿੱਚ ਗਿਆ ਤੇ ਮੇਰੇ ਗੁਨਾਹ ਮਾਫ। ਉਹਨੂੰ ਰਗੜੋ ਜਿੰਨਾ ਰਗੜਿਆ ਜਾਂਦਾ ਵਾ, ਉਹਨੂੰ ਠੋਕੋ ਜਿੰਨਾ ਠੋਕਿਆ ਜਾਂਦਾ ਜਿਹਨੇ ਬਲਾਤਕਾਰ ਕੀਤਾ ਵਾ, ਉਹਨੂੰ ਭੁੱਖਾ ਪਿਆਸਾ ਰੱਖੋ, ਬਿਜਲੀ ਦੇ ਝਟਕੇ ਦਿਓ, ਉਹਨੂੰ ਠੰਡ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਇਕੱਲਾ ਇੱਕ ਤੇੜ ਕੱਪੜਾ ਹੋਵੇ, ਉਹਨੂੰ ਠੰਡ ਦੇ ਵਿੱਚ ਰੱਖੋ ਬਾਹਰ, ਉਹਨੂੰ ਰੋਜ਼ ਉਹਦੀ ਮਾਰਪਿੱਟ ਕਰੋ, ਰੋਜ਼ ਉਹਨੂੰ ਲਾਈਵ ਕਰੋ, ਰੋਜ਼ ਉਹਦਾ ਲਾਈਵ ਕਰੋਗੇ, ਮਾਰਪਿੱਟ ਕਰਦੇ ਦਾ, ਉਹਨੂੰ ਭੁੱਖੇ ਪਿਆਸੇ ਰੱਖਦੇ ਦਾ, ਤਸੀਹੇ ਦਿੰਦੇ ਦਾ, ਗਾਂਹ ਤੋਂ ਦੂਜੇ ਬੰਦੇ ਨੂੰ ਕੰਨ ਹੋਣਗੇ। ਜਿਹੜਾ ਕੋਈ ਬੰਦਾ ਗਾਂਹ ਵੀ ਬਲਾਤਕਾਰ ਕਰਨ ਬਾਰੇ ਸੋਚੂਗਾ, ਬਲਾਤਕਾਰ ਕਰਨਾ ਤੇ ਬਹੁਤ ਦੂਰ ਦੀ ਗੱਲ, ਬਲਾਤਕਾਰ ਕਰਨ ਬਾਰੇ ਵੀ ਮਨ ਦੇ ਵਿੱਚ ਲੱਖ ਵਾਰੀ ਸੋਚੂਗਾ ਵੀ ਇਹੋ ਜਿਹਾ ਕੰਮ ਕਰਾਂ ਕਿ ਨਾ ਕਰਾਂ। ਜਿਹਨੇ ਪਹਿਲਾਂ ਕੀਤਾ ਸੀ ਉਹਨਾਂ ਉਹ ਹਾਲ ਕੀਤਾ, ਉਹਨਾਂ ਉਹ ਹਸ਼ਰਤ ਕੀਤਾ ਉਹਨਾਂ। ਤੇ ਪਾਦਰੀ ਜੀ ਹੁਣੀ ਬਲਾਤਕਾਰ ਨੂੰ ਪ੍ਰਮੋਟ ਕਰਨ ਦਾ ਜਾਂਦੇ, ਕੋਈ ਨਹੀਂ ਤੁਸੀਂ ਕੋਈ ਨਹੀਂ ਕੀਤਾ ਤੇ ਸਾਡੇ ਵੱਲ ਆ ਜਾਓ, ਪ੍ਰਮੋਟ ਨਾ ਕਰੋ। ਜਿਹੜੇ ਬੰਦੇ ਨੂੰ ਉਹਨੂੰ ਤਸੀਹੇ ਦਿਓ ਤਾਂ ਜੋ ਉਹਦੇ ਵੱਲ ਵੇਖ ਕੇ ਦੂਜਿਆਂ ਨੂੰ ਵੀ ਕੰਨ ਹੋਣ ਤੇ ਜੇ ਅਸੀਂ ਵੀ ਕਿਤੇ ਇਦਾਂ ਦਾ ਕੰਮ ਕਰਤਾ ਤੇ ਰਗੜਾ ਸਾਨੂੰ ਵੀ ਬੜਾ ਕਸੂਤਾ ਲੱਗਣਾ ਵਾ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।